ਆ ਉਸ ਦਰਨ ਨੂੰ ਅਸੀਂ ਮਰਤਾਵਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ ਅਸੀਂ ਮੋਟਾ ਦੋਸਤਾ ਗੱਲ ਵਾਕਈ 47 ਵੇਲੇ ਦੀ ਆ ਜਦੋਂ ਅਸੀਂ ਵੱਖੋ ਵੱਖ ਹੋ ਗਏ ਸਾਡੇ ਬਜ਼ੁਰਗ ਉਧਰੋਂ ਇੱਧਰ ਆਏ ਸਾਡਾ ਮੁਲਕ ਆਜ਼ਾਦ ਕਰਾਉਣ ਲਈ ਵੀ ਕਈ ਭੈਣਾਂ ਨੇ ਆਪਣੇ ਭਰਾਵਾਂ ਦੀ ਕੁਰਬਾਨੀ ਦਿੱਤੀ ਕਈ ਮਾਵਾਂ ਨੇ ਆਪਣੇ ਲਾਲ ਜਿਹੜੇ ਆ ਸ਼ਹੀਦ ਕਰਵਾਏ ਥੋੜੇ ਹਾਲ ਵੀ ਬਹੁਤ ਵੱਡਾ ਟੋਕਾ ਹੋਇਆ ਪਰ ਯਕੀਨ ਜਾਣੋ 47 ਵੇਲੇ ਦਾ ਜ਼ਾਲਾ ਸਾਡੇ ਕੋਲ ਅਜੇ ਤੱਕ ਨਾ ਪੂਰਾ ਹੋਇਆ ਹੁਣ ਦਿਲ ਕਰਦਾ ਕਿ ਤੁਸੀਂ ਤਾਰੋ ਪਾਰ ਬੈਠੇ ਆ ਅਸੀਂ ਇੱਧਰ ਬੈਠੇ ਆ ਅੱਜ ਇੱਕ ਦੂਏ ਨੂੰ ਜੱਫੀਆਂ ਪਾਈਏ ਪਰ ਕੀ ਕਰੀਏ ਆ ਹਕੂਮਤ ਦੇ ਰੋਲੇ ਅਸੀਂ ਕਿੱਦਾਂ ਮੁਕਾਈਏ ਥਾਡਾ ਚੜਦਾ ਤੇ ਲੈਂਦਾ ਸਾਡਾ ਦਿਲ ਵੀ ਕਰਦਾ ਅਸੀਂ ਸਾਂਝਾ ਕਰੀਏ ਅਸਲ ਆਪ ਜੀ ਆਈ ਹੈ ਮਿੱਟੀ ਤੁਹਾਡੇ ਦਰਿਆ ਦੀ ਆ ਸਾਡੇ ਇੰਡੀਆ ਤੋਂ ਪੰਜਾਬ ਦੀ ਆਖ ਖਸ਼ਬੋਨ ਦੀ ਪਈਆ ਸਾਨੂੰ ਆਪਣੇ ਸੋਹਣੇ ਚੜ੍ਹਦੇ ਪੰਜਾਬ ਦੀ ਸਾਡੇ ਸੋਹਣੇ ਚੜ੍ਹਦੇ ਪੰਜਾਬ ਦੀ ਲਵ ਯੂ ਚੜ੍ਹਦੇ ਵਾਲਿਓ ਲੰਦੀ ਵੱਲੋਂ ਮੁਹੱਬਤ ਭਰਿਆ ਤੁਹਾਨੂੰ ਸਲਾਮ ਆ